ਉਹ ਫਿਰ ਘਰ ਨਾ ਵੜਨ ਦੇਵੇ ਜੀ। ਫਿਰ ਪ੍ਰਸ਼ਾਸਨ ਨੂੰ ਸੱਦਿਆ ਤੇ ਦੋ ਜਣੇ ਆਏ ਤੇ ਉਹ ਅ, ਪ੍ਰਸ਼ਾਸਨ ਨੂੰ ਵੀ ਨਹੀਂ ਮੰਨਦੇ ਸੀਗੇ। ਉਹ ਕਹਿੰਦਾ ਨਹੀਂ, ਮੈਂ ਨਹੀਂ ਵੜਨ ਦੇਣਾ ਘਰ। ਅਸੀਂ ਧੱਕੇ ਨਾਲ ਯਾਨੀ ਕਿ ਚਾਰ ਪੰਜ ਮੁੰਡੇ ਵੜ ਗਏ, ਤਿੰਨ ਘਰਾਂ ਚੋਂ ਤਾਂ ਕੱਢ ਲਏ ਜੀ। ਜਦੋਂ ਚੌਥੇ ਘਰਾਂ 'ਚ ਗਏ ਤੇ ਚੌਥੇ ਘਰ ਵਾਲੇ ਉਹ ਸਾਰੇ ਪੈ ਗਏ, ਜਨਾਨੀ ਤੇ ਮੁੰਡੇ ਨਿਆਣੇ ਨਿਆਣੇ ਸਾਰੇ ਪੈ ਗਏ, ਟੁੱਟ ਗਏ ਜੀ ਮੇਰੇ ਉੱਤੇ, ਔਰ ਮੇਰੇ ਨਾਲ ਜਿਹੜੇ ਮੁੰਡੇ ਸੀਗੇ ਉਹਨਾਂ ਦੇ ਉੱਤੇ ਵੀ। ਹੁਣ ਹਾਂ- ਹਾਂਜੀ ਹਾਂਜੀ ਹੁਣ ਮੈਨੂੰ ਕਹਿੰਦੇ ਕਹਿੰਦੇ ਅਸੀਂ ਤਾਂ ਛੁੱਟ ਕੇ ਆ ਜਾਣਾ ਆ, ਤੇ ਕਹਿੰਦਾ ਤੁਹਾਨੂੰ ਨਹੀਂ ਛੱਡਣੇ ਆ, ਅਸੀਂ ਤੁਹਾਨੂੰ ਮਾਰ ਦੇਣੇ ਆ।
ਤੇ ਹੁਣ ਪੁਲਿਸ ਵੱਲੋਂ ਉਚਿਤ ਕਾਰਵਾਈ ਕੀਤੀ ਜਾ ਰਹੀ
ਇਹ ਸਾਡੇ ਬੰਦੇ ਬੈਠੇ ਹੋਏ ਅੰਦਰ, ਜੋ ਵੀ ਕਾਰਵਾਈ ਹੋਊਗੀ ਉਹ ਕਰਾਂਗੇ। ਔਰ ਉਹ ਕਹਿੰਦੇ ਹਜੇ ਕੀਤਾ ਕੋਈ ਤਾਂ ਹੀ ਤੁਹਾਨੂੰ ਲਾਇਆ ਸੀ ਆਪਾਂ।
ਹੁਣ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ? ਧਰਨਾ ਜਿਹੜਾ ਚੱਕ ਕੇ ਚੱਕ ਲਿਆ?
ਉਹ ਸਾਡੇ ਨਾਲ ਗੱਲ ਕਰਨ ਲੱਗੇ ਆ, ਕਹਿੰਦੇ ਬਣਦੀ ਕਾਰਵਾਈ ਹੁਣ ਤੁਹਾਡੇ ਸਾਹਮਣੇ ਕਰਾਂਗੇ, ਪਰ ਜਿਹੜਾ ਗਊ ਮਾਸ ਹੈਗਾ ਉਹ ਸੈਂਪਲ ਵਾਸਤੇ ਭੇਜਿਆ ਹੋਇਆ ਵਾ, ਔਰ ਜਿਹੜਾ ਹੋਰ ਵੀ ਹੈਗਾ ਸਾਡਾ ਬੰਦਾ ਆਪਣਾ ਆਪ ਲੈ ਜਾ ਕੇ ਸੈਂਪਲ ਕਰਾਊਗਾ ਚੈੱਕ।
ਕੀ ਕਹਿਣਾ ਚਾਹੋ?
ਹਾਂਜੀ, ਕੀ ਨਾਮ ਹੈ?
ਦਿਨੇਸ਼ ਕੁਮਾਰ।
ਇਹ ਕੀ ਮਾਮਲਾ ਹੋਇਆ ਸਾਰਾ?
ਸਰ, ਇਹ ਪਹਿਲੇ ਵੀ ਇੱਕ ਦੋ ਵਾਰੀ ਕੀਤੇ ਸੀਗੇ। ਇਹਨਾਂ ਨੂੰ ਮੈਂ ਸਮਝਾਇਆ, ਮੈਂ ਕਿਹਾ ਵੀ ਇੱਦਾਂ ਨਾ ਲੈ ਕੇ ਆਓ ਇੱਥੇ ਮੁਹੱਲੇ 'ਚ। ਅਹ ਤੇ ਨਾਲ ਮੇਰੇ ਵਿਨੈ ਕੁਮਾਰ ਸੀਗੇ।
ਕਿਹੜਾ ਮਹੱਲਾ ਸੀ ਤੇ ਕੀ ਕੰਮ ਸੀਗਾ ਉਹ ਕਰਦੇ?
ਉਹ ਭੀਮ ਨਗਰ ਜੀ, ਤੇ ਮੁਹੱਲਾ ਭੀਮ ਨਗਰ, ਵਾਰਡ ਨੰਬਰ ਸਤਾਰਾਂ। ਤੇ ਇਹਨੂੰ ਪਹਿਲੇ ਕਿਹਾ ਤਾਂ ਇਹ ਕਹਿੰਦੇ ਜੀ ਨਹੀਂ, ਆਪਾਂ ਹੁਣ ਹੁਣ ਨਹੀਂ ਖਾਣਾ, ਛੱਡ ਦੇਣਾ ਜੀ। ਫੇਰ ਹੁਣ ਫੇਰ ਦੁਬਾਰਾ ਹੀ ਕੰਮ। ਅੱਜ ਮੈਂ ਸਵੇਰੇ ਖੜਾ ਸੀਗਾ ਆਪਣੇ ਘਰ ਤੋਂ ਬਾਹਰ ਤੇ ਡਰਮ ਲੈ ਕੇ ਸਵੇਰੇ ਨਿਕਲੇ। ਜੋ ਨਿਕਲੇ ਤਾਂ ਅਸੀਂ ਉਹਦੇ ਅਸੀਂ ਚਾਰ ਪੰਜ ਮੁੰਡੇ ਸੀਗੇ, ਅਸੀਂ ਉਹਨਾਂ ਦੇ ਮਗਰ ਲੱਗ ਗਏ। ਮੈਂ ਕਿਹਾ ਦੇਖਦੇ ਕਿੱਧਰੋਂ ਲੈ ਕੇ ਕਿੱਧਰ ਜਾਂਦਾ ਹੈ ਕਿੱਥੋਂ। ਫੇਰ ਉਹ ਆਏ, ਜਦੋਂ ਲੈ ਕੇ ਮੈਨੂੰ ਦੇਖ ਲਿਆ ਉਹਨਾਂ ਨੇ, ਡਰਮ ਫਟਾਫਟ ਖਾਲੀ ਕਰਕੇ ਤੇ ਘਰਾਂ 'ਚ ਵੰਡ ਲਏ ਉਹਨਾਂ ਨੇ ਆਪਸ 'ਚ।
ਕੀ ਸੀਗਾ ਡਰਮ 'ਚ?
ਇਹ ਜੀ ਗਊ ਦਾ ਮੀਟ ਸੀ।
ਅੱਛਾ।
ਤੇ ਫੇਰ ਇਹਨਾਂ ਨੂੰ ਅਹ, ਫੇਰ ਦੌੜਨ ਲੱਗੇ, ਕਹਿੰਦਾ ਮੈਂ ਉਹ ਫਿਰ ਘਰ ਨਾ ਵੜਨ ਦੇਵੇ ਜੀ। ਫਿਰ ਪ੍ਰਸ਼ਾਸਨ ਨੂੰ ਸੱਦਿਆ ਤੇ ਦੋ ਜਣੇ ਆਏ ਤੇ ਉਹ ਕ- ਅਹ, ਪ੍ਰਸ਼ਾਸਨ ਨੂੰ ਵੀ ਨਹੀਂ ਮੰਨਦੇ ਸੀਗੇ। ਉਹ ਕਹਿੰਦਾ ਨਹੀਂ, ਮੈਂ ਨਹੀਂ ਵੜਨ ਦੇਣਾ ਘਰ। ਅਸੀਂ ਧੱਕੇ ਨਾਲ ਯਾਨੀ ਕਿ ਚਾਰ ਪੰਜ ਮੁੰਡੇ ਵੜ ਗਏ, ਤਿੰਨ ਘਰਾਂ ਚੋਂ ਤਾਂ ਕੱਢ ਲਏ ਜੀ। ਜਦੋਂ ਚੌਥੇ ਘਰਾਂ 'ਚ ਗਏ ਤੇ ਚੌਥੇ ਘਰ ਵਾਲੇ ਉਹ ਸਾਰੇ ਪੈ ਗਏ, ਜਨਾਨੀ ਤੇ ਮੁੰਡੇ ਨਿਆਣੇ ਨਿਆਣੇ ਸਾਰੇ ਪੈ ਗਏ, ਟੁੱਟ ਗਏ ਜੀ ਮੇਰੇ ਉੱਤੇ, ਔਰ ਮੇਰੇ ਨਾਲ ਜਿਹੜੇ ਮੁੰਡੇ ਸੀਗੇ ਉਹਨਾਂ ਦੇ ਉੱਤੇ ਵੀ।
ਹੁਣ ਤੁਹਾਨੂੰ ਧਮਕੀ ਵਗੈਰਾ
ਹੁਣ ਹਾਂਜੀ ਹਾਂਜੀ ਹੁਣ ਮੈਨੂੰ ਕਹਿੰਦੇ ਕਹਿੰਦੇ ਅਸੀਂ ਤਾਂ ਛੁੱਟ ਕੇ ਆ ਜਾਣਾ ਆ, ਤੇ ਕਹਿੰਦਾ ਤੁਹਾਨੂੰ ਨਹੀਂ ਛੱਡਣੇ ਆ, ਅਸੀਂ ਤੁਹਾਨੂੰ ਮਾਰ ਦੇਣੇ ਆ।
ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਇਹਦੀ ਹੁਣ?
ਜੀ ਇਹਨਾਂ ਦੇ ਸਖ- ਅਹ ਕਾਰਵਾਈ ਹੋਈ ਹੋਵੇ ਤੇ
ਇਹਦੀ ਆਪਾਂ ਕੋਈ ਕੰਪਲੇਂਟ ਵੀ ਕੀਤੀ ਕਿਤੇ?
ਪਹਿਲਾਂ ਵੀ ਹੋਇਆ ਇਹ ਮਾਮਲਾ?
ਨਹੀਂ, ਪਹਿਲੇ ਨਹੀਂ ਹੋਇਆ ਜੀ। ਪਹਿਲੇ ਉਹਨਾਂ ਨੂੰ ਆਪਾਂ ਜਿਹੜੇ ਅਹ, ਪਹਿਲੇ ਐਮਸੀ ਸੀਗਾ ਜਿਹੜਾ, ਉਹਨਾਂ ਨੂੰ ਦੱਸੇ ਸੀਗੇ ਤੇ ਉਹਨਾਂ ਨੇ ਜਾ ਮੇਰੇ ਨਾਲ ਜਾ ਕੇ ਉਹਨਾਂ ਨੂੰ ਸਮਝਾ ਕੇ ਆਏ ਸੀਗੇ, ਕਹਿੰਦੇ ਹੁਣ ਨਾ ਖਾਇਓ। ਕਹਿੰਦਾ ਜੀ ਨਹੀਂ ਖਾਣਾ। ਇਹ ਫੇਰ ਦੁਬਾਰਾ ਕੰਮ ਸ਼ੁਰੂ ਕਰਤਾ ਸੀ ਜੀ। ਤਾਂ ਅਸੀਂ ਉਹਨਾਂ ਦੇ ਮਗਰ ਲੱਗੇ ਸੀ। ਮੈਂ ਕਿਹਾ ਇਹ ਇੱਥੇ ਨਹੀਂ ਚੱਲਣ ਦੇਣਾ। ਪਰ ਆਹ ਸਰ, ਇਹ ਕਿੱਥੇ ਦਾ ਆ ਨਹੀਂ ਆ, ਇਹਨਾਂ ਦਾ ਪਤਾ ਨਹੀਂ ਹੈਗਾ ਇਹਨਾਂ ਨੂੰ।
ਕਾਰੋਬਾਰ ਕਿੱਥੇ ਕਰਦੇ ਆ?
ਇਹ ਕਾਰੋਬਾਰ ਜੀ ਇਹ ਭੇਸ ਬਦਲ ਕੇ ਕਦੇ ਅਹ, ਕੁਛ ਬਣ ਜਾਣਾ ਜੀ, ਬਣ ਕੇ ਮੰਗਦੇ ਪੈਸੇ ਲੋਕਾਂ ਦੇ।
ਕਟਿੰਗ ਕਿੱਥੇ ਕਰਦੇ ਕਟਿੰਗ?
ਕਟਿੰਗ ਦਾ ਪਤਾ ਨਹੀਂ ਜੀ ਕਿੱਥੇ ਕਰਦੇ, ਕੀ ਪਤਾ ਘਰਾਂ 'ਚ ਕਰਦੇ ਹੋਣਗੇ। ਇਹਨਾਂ ਦਾ ਪਤਾ ਨਹੀਂ ਲੱਗਦਾ ਜੀ ਕਿੱਥੋਂ ਕਟਿੰਗ ਕਰਕੇ ਲੈ ਕੇ ਆਉਂਦੇ ਡਰਮ ਭਰ ਭਰ ਕੇ।
ਅੱਜ ਇੱਕ ਇਹਨਾਂ ਨੂੰ ਇਨਫੋਰਮੇਸ਼ਨ ਕਲੈਕਟ ਹੋਈ ਸੀ ਥਾਣੇ ਪੋਰੀ ਦਾ ਕਿ ਇੱਥੇ ਕੋਈ ਨਜਾਇਜ਼ ਮਾਸ ਜਿਹੜਾ ਹੈਗਾ ਉਹ ਹੈ, ਜਿਹਨੂੰ ਅਸੀਂ ਮੀਟ ਕਹਿ ਰਹੇ ਹਾਂ, ਉਹ ਕਿਸ ਜਾਨਵਰ ਦਾ ਹੈਗਾ, ਉਹ ਆਫਟਰ ਦਾ ਟੈਸਟ ਲੈਬੋਰਟਰੀ ਤੋਂ ਹੀ ਪਤਾ ਲੱਗੇਗਾ, ਪਰ ਸਸਪੈਕਟ ਜਿਹੜਾ ਸ਼ੱਕ ਜ਼ਾਹਰ ਕੀਤਾ ਗਿਆ, ਉਹਦੇ ਮੁਤਾਬਕ ਅਸੀਂ ਇਹਨੂੰ ਜਿਹੜੀ ਹੈਗੀ ਆ ਬੰਦਿਆਂ ਨੂੰ ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ। ਸ਼ੱਕ ਇਹ ਹੈ ਕਿ ਇਹ ਇਹਨਾਂ ਦੇ ਮੁਤਾਬਕ ਕਿ ਇਹ ਕਿਸੇ ਜਾਨਵਰ ਦਾ ਮਾਸ ਹੈਗਾ ਤੇ ਜਿਹੜਾ ਕਿ ਇਲੀਗਲ ਇਹਨਾਂ ਨੇ ਇਹ ਸੇਲ ਕੀਤਾ।
ਇਹ ਕੌਣ ਸੀਗੇ ਬੰਦੇ ਇਹ ਤੇ?
ਇਹ ਬੰਦੇ ਸੀਗੇ ਜੀ, ਇੱਕ ਦਾ ਨਾਂ ਤੇ ਸਿਮਨ ਹੈ, ਦੂਸਰਾ ਨੂਰੋ ਲੇਡੀ ਹੈ। ਜਿਹੜੀ ਨੂਰੋ ਲੇਡੀ ਹੈ, ਇਹ ਬੇਸਿਕਲੀ ਇਹ ਭੀਮ ਨਗਰ ਦੇ ਹੈਗੇ ਨੇ ਤੇ ਪ੍ਰਵਾਸੀ ਹੈਗੇ ਆ ਜੀ। ਇਹ ਬੈਕਗ੍ਰਾਉਂਡ ਇਹਨਾਂ ਦੀ ਹੈ ਕਿ ਪਿੱਛੇ ਰਹਿਣ ਵਾਲੇ ਇਹ ਅਦਰ ਸਟੇਟਸ ਦੇ ਆ, ਲਾਈਕ that Kerala ਵਗੈਰਾ। ਉਹ ਹੁਣ ਆ ਕੇ ਬਾਹਰੀ ਇਨਵੈਸਟੀਗੇਸ਼ਨ ਐਫ ਆਈ ਆਰ ਜਿਹੜੀ ਅਸੀਂ ਅੱਠ ਕਾਊ ਸਿਲੈਕਟਰ ਦੇ ਵਿੱਚ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਚਾਹੇਗਾ, ਉਹਦੇ ਮੁਤਾਬਕ ਅੱਗੇ ਕਾਰਵਾਈ ਕੀ।
ਸਰ, ਵੇਚ ਵੇਚਦੇ ਕਿੱਥੇ ਹੈ ਜੀ?
ਇਹ ਸ਼ਾਪ ਸੀਗੀ ਇਹਦੀ ਸ਼ਾਇਦ।
ਸਰ, ਪਹਿਲਾਂ ਵੀ ਇਹਨਾਂ ਦੀ ਕੋਈ ਕੰਪਲੇਂਟ ਦਾ
ਨਹੀਂ, ਪਹਿਲਾਂ ਨਹੀਂ ਸਾਡੇ ਕੋਲ ਨਹੀਂ ਕੋਈ ਜੀ ਪਹੁੰਚੀ।
ਪਹਿਲਾਂ ਵੀ ਇਹਨਾਂ ਦੇ ਅਪਰਾਧਿਕ ਮਾਮਲੇ ਕੋਈ ਦਰਜ ਸੀਗੇ ਕੋਈ ਇਹਨਾਂ ਦੇ?
ਪਹਿਲਾਂ ਇਹ ਇਹੋ ਜਿਹਾ ਕੋਈ ਅਹ, ਮਾਮਲਾ ਪਹਿਲਾਂ ਦਰਜ ਨਹੀਂ ਸੀ ਉਹ।
ਤੇ ਹੁਣ ਇਹਨਾਂ ਤੇ ਕੀ ਬਣਦੀ ਕਾਰਵਾਈ ਕੀਤੀ ਗਈ?
ਅੱਠ cow selector act, eight cow selector act.